ਗਉੜੀ ਗੁਆਰੇ ਰੀ ਮਹੱਲਾ ਪੰਜਵਾ। ਕਿਉ ਭ੍ਰਮੀਐ ਭ੍ਰਮ ਕਿਸ ਕਾ ਹੋਈ।
ਫਿਰ ਇਸ ਭਾਈ ਵਡਭਾਗੇ ਨੂੰ ਬੇਨਤੀ ਕੀਤੀ, ਮਹਾਰਾਜ ਭਰਮ ਨਹੀਂ ਮਿਟਦਾ, ਭਰਮ ਬਣਿਆ ਰਹਿੰਦਾ ਹੈ। ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਕਿਉ ਭ੍ਰਮੀਐ ਭ੍ਰਮ ਕਿਸ ਕਾ ਹੋਈ।
ਇਹ ਭਾਈ ਕਿਸ ਵਾਸਤੇ ਭਰਮ ਕਰਦੇ ਹੋ, ਕਿਉਂ ਭਰਮ ਦੇ ਫਿਰਦੇ ਹੋ ਮਨ ਦੇ ਸੰਕਲਪਾਂ ਦੇ ਨਾਲ? ਇਹ ਭਰਮ ਕਿਹਦਾ ਹੈ ਜਿਹੜਾ ਤੁਹਾਨੂੰ ਹੋ ਰਿਹਾ ਅਣਹੋਇਆ ਚਿੰਬੜਿਆ ਹੋਇਆ ਭਰਮ ਹੈ?
ਜਾ ਜਲ ਥਲ ਮਹੀਅਲ ਰਵਿਆ ਸੋਈ।
ਜਦੋਂ ਜਲਾਂ 'ਚ ਵੀ ਪਰਮੇਸ਼ਰ ਆਪ ਹੈ, ਥਲਾਂ 'ਚ ਵੀ ਉਹ ਪਰਮੇਸ਼ਰ ਹੈ, ਪ੍ਰਿਥਵੀ 'ਚ ਵੀ, ਆਕਾਸ਼ ਵਿੱਚ ਵੀ ਵਿਆਪਕ ਸੋ ਪਰਮੇਸ਼ਰ ਹੈ, ਫਿਰ ਕਾਹਦੇ ਵਾਸਤੇ ਭਰਮਣਾ ਹੈ? ਤੇ ਭਰਮ ਕਿਹੜੀ ਚੀਜ਼ ਦਾ ਹੋਵੇ ਜਦੋਂ ਉਸ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਚੀਜ਼ ਦੇਖਣ 'ਚ ਨਹੀਂ ਆਉਂਦੀ ਹੈ। ਜਿਸ ਵੇਲੇ ਪਾਰਸ ਦੇ ਨਾਲ ਉੱਥੇ ਧੰਨ ਤਾਂ ਛੋਹ ਜਾਣ ਹੈ, ਸਾਰੀਆਂ ਸੋਨਾ ਹੀ ਸੋਨਾ ਦਿਖਦੀਆਂ ਹੈ। ਐ ਜਦੋਂ ਮਨ ਦੀ ਬਿਰਤੀ ਭਾਈ ਸ਼ਬਦ ਰੂਪੀ ਪਾਰਸ ਨਾਲ ਛੋਹ ਜਾਂਦੀ ਹੈ, ਉਦੋਂ ਸਾਰਾ ਜਗਤ ਹੀ ਵਾਹਿਗੁਰੂ ਦੀ ਜੋਤ ਦਿਸਿਆ ਆਉਂਦਾ ਹੈ।
ਗੁਰਮੁਖ ਉਬਰੇ ਮਨਮੁਖ ਪਤ ਖੋਈ।
ਜਿਹੜੇ ਗੁਰਮੁਖ ਗੁਰਾਂ ਦੁਆਰਾ ਗੁਰਾਂ ਦੇ ਉਪਦੇਸ਼ ਨੂੰ ਮੰਨਣ ਵਾਲੇ, ਉਹ ਬਚ ਗਏ ਹਨ, ਸੰਸਾਰ ਸਮੁੰਦਰ 'ਚ ਨਹੀਂ ਡੁੱਬਦੇ। ਜਿਹੜੇ ਮਨਮੁਖ ਆ, ਉਹਨਾਂ ਨੂੰ ਚਿੰਤਾ 'ਚ ਪੈ ਕੇ, ਭਰਮ 'ਚ ਪੈ ਕੇ, ਆਪਣੀ ਇੱਜ਼ਤ ਵਕਾਰਾਂ ਕਰਕੇ ਵੀ, ਦੁਨੀਆ ਕਰਕੇ ਵੀ ਖੋ ਲਈ, ਗੁਆ ਲਈ ਹੈ।
ਜਿਸ ਰਾਖੈ ਆਪ RAM ਦਇਆਰਾ,
ਇਹ ਭਾਈ ਜਿਨ੍ਹਾਂ ਤੇ ਆਪ ਰਾਮ ਦਇਆ ਦਾ ਘਰ ਪਰਮੇਸ਼ਰ ਰੱਖਿਆ ਕਰਨਾ ਚਾਹੁੰਦਾ ਹੈ,
ਤਿਸ ਨਹੀਂ ਦੂਜਾ ਕੋ ਪਹੁੰਚਨ ਹਾਰਾ।
ਉਸ ਮਹਾਤਮਾ ਦੀ ਬਰਾਬਰੀ ਕਰਨ ਵਾਸਤੇ ਕੋਈ ਦੂਜਾ ਨਹੀਂ ਪਹੁੰਚਣ ਵਾਲਾ ਹੋ ਸਕਦਾ। ਉਹ ਮਹਾਰਾਜ ਦਾ ਪਿਆਰਾ ਹੈ, ਉਹ ਸਭ ਤੇ ਉੱਚਾ, ਸਭ ਤੇ ਸੁੱਚਾ, ਜਾਂ ਕਿ ਹਿਰਦੇ ਵਸਿਆ ਹਰ ਪੁਰਖ ਭਗਵਾਨ।
ਰਹਾਉ। ਸਭ ਮਹਿ ਵਰਤੈ ਏਕ ਅਨੰਤਾ,
ਉਹ ਸਾਰਿਆਂ ਵਿੱਚ ਇੱਕੋ ਹੀ ਪਿਆਰਿਓ ਵਰਤ ਰਿਹਾ ਜੋ ਅੰਤ ਰਹਿਤ ਹੈ, ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ।
ਤਾ ਤੂੰ ਸੁਖ ਸੋ ਹੋਏ ਅਚਿੰਤਾ।
ਤਾਂ ਤੂੰ ਸੁਖ ਸੋ ਹੋਏ ਚਿੰਤਾ, ਇੱਥੇ ਪਾਠ ਇਹ 100 ਪਾਠ ਸੱਸੇ ਨੂੰ ਹੋੜਾ ਨਾਲ ਛਪਿਆ ਹੋਇਆ, ਇਹ ਸੱਸਾ ਮੁਕਤਾ ਚਾਹੀਦਾ। ਤਾਂ ਤੂੰ ਸੁਖ ਤੋਂ ਹੋਏ ਅਚਿੰਤਾ, ਤਾਂ ਤੂੰ ਸੁਖ ਦੇ ਸਮੇਤ ਸਾਰੀਆਂ ਚਿੰਤਾ ਤੋਂ ਰਹਿਤ ਹੋਣਾ ਕਰ ਹੇ ਭਾਈ। ਸੁਖ ਤੋਂ ਸੋਏ ਚਿੰਤਾ ਨਹੀਂ ਪਾਠ ਹੈ, ਤਾਂ ਤੂੰ ਸੁਖ ਸੋ ਉਹ ਹੋਏ ਚਿੰਤਾ ਛਪਿਆ ਹੋਇਆ। ਇਹ ਸੁਖ ਤੋਂ ਹੋਏ ਚਿੰਤਾ, ਕਿਉਂ ਵੀ ਤੁਸੀਂ ਉੱਥੇ ਪਾਠ ਬੀੜ ਕਿਹੜਾ ਵੇਖਿਆ? 100 ਪਾਠ ਹਨ। ਰਾਜਨਾ ਕਰ ਤੇ ਚਿੰਤਾ ਤੋਂ ਰਹਿਤ ਹੋ ਜਾ।
ਉਹ ਸਭ ਕਿਛ ਜਾਣੈ ਜੋ ਵਰਤੰਤਾ।
ਮੇਰੇ ਨੀਚੇ ਤਾਂ 100 ਪਾਠ ਹੀ ਹੈ।
ਉਹ ਸਭ ਕਿਛ ਜਾਣੈ ਜੋ ਵਰਤੰਤਾ।
ਉਹ ਵਾਹਿਗੁਰੂ ਸਭ ਕੁਝ ਜਾਣ ਰਿਹਾ ਹੈ, ਜੋ ਕੁਝ ਸਾਡੇ ਅੰਦਰ ਵਰਤ ਰਿਹਾ ਹੈ, ਜੋ ਅਸੀਂ ਚਿਤਵਣੀ ਕਰਦੇ ਹਾਂ, ਜਿਸ ਪ੍ਰਕਾਰ ਦੀ ਸਾਡੀ ਹਾਲਤ ਹੈ, ਉਸ ਪ੍ਰਕਾਰ ਉਹ ਵਰਤਾਰਾ ਦਮਨੇ ਸਾਹਿਬ ਦੀ ਸੁਨਹਿਰੀ ਬੀੜ ਸਾਰਿਆਂ 'ਚ ਉਹ ਵੇਖਿਆ ਸੋਈ ਹੈ।
ਉਹ ਸਭ ਕਿਛ ਜਾਣੈ ਜੋ ਵਰਤੰਤਾ।
ਤੇ ਆਪਣੇ ਕਰਤਾਰਪੁਰ ਵਾਲੇ ਪਾਠ ਵੀ ਵੇਖੇ ਤੁਹਾਡੇ ਕੋਲ ਹੈ।
ਨਹੀਂ ਦੇਖਿਆ
ਉਹ ਸਭ ਕਿਛ ਜਾਣੈ ਜੋ ਵਰਤੰਤਾ।
ਜੋ ਸਾਰਿਆਂ 'ਚ ਵਰਤਾਰਾ ਵਰਤ ਰਿਹਾ ਹੈ, ਉਹ ਸਭ ਕੁਝ ਪਰਮੇਸ਼ਰ ਆਪ ਹੀ ਜਾਣ ਰਿਹਾ ਹੈ।
ਮਨਮੁਖ ਮੋਏ ਜਿਨ ਦੂਜੀ ਪਿਆਸਾ।
ਜਿਨ੍ਹਾਂ ਨੂੰ ਭਾਈ ਦੁਆਇਤ ਦੀ ਪਿਆਸ ਹੈ, ਉਹਨਾਂ ਦਾ ਨਾਮ ਮਨਮੁਖ ਹੈ। ਉਹ ਦੂਜੀ ਮਾਇਆ ਦੀ ਪਿਆਸ ਚਾਹਵਾਨ, ਜਿਹੜੇ ਇੱਛਾ ਵਾਲੇ, ਉਹ ਮਨੁੱਖ ਮਰ ਗਏ ਪਰਮੇਸ਼ਰ ਤੋਂ ਬੇਮੁਖ ਹੋ ਕੇ।
ਬਹੁ ਜੋਨੀ ਭਵ ਹੈ ਧੁਰ ਕਿਰਤ ਲਿਖਿਆਸਾ।
ਬਾਹਲੀਆਂ ਜੂਨਾਂ ਚੋਂ ਜੀ ਭੌਂਦੇ ਫਿਰਦੇ ਐ, ਧੁਰੋਂ ਉਹਨਾਂ ਨੇ ਕਰਨੀ ਇਹੀ ਜੀ ਕੀਤੀ ਹੈ। ਉਹ ਐਵੇਂ ਪਰਮੇਸ਼ਰ ਅਣਹੋਇਆ ਨਹੀਂ ਉਹਨਾਂ ਨੂੰ ਚੰਬੇੜਿਆ ਬਾਹਲੀਆਂ ਜੂਨਾਂ 'ਚ ਪਾਉਣਾ। ਧੁਰੋਂ ਜਿਹੜੀ ਕਿਰਤ ਕੀਤੀ ਉਹ ਲਿਖੀ ਗਈ ਹੈ, ਉਸ ਲਿਖਤ ਨੂੰ ਲੇਖ ਨਾ ਮਿਟੀ ਹੈ ਸਕੀ ਜੋ ਲਿਖਿਆ ਕਰਤਾਰ। ਉਸ ਲਿਖਤ ਅਨੁਸਾਰ ਉਹ ਜੀਵ ਹਰ ਵਕਤ ਬਾਹਲੀਆਂ ਜੂਨਾਂ 'ਚ ਭੌਂਦੇ ਫਿਰਦੇ ਹਨ।
ਜੈਸਾ ਬੀਜਹਿ ਤੈਸਾ ਖਾਸਾ।
ਅੱਗੇ ਵਾਸਤੇ ਜਿਹਾ ਜਿਹਾ ਬੀਜ ਬੀਜਣਗੇ, ਕਰਮ ਕਰਨਗੇ, ਜਿਵੇਂ ਮਹਾਰਾਜ ਦਾ ਬਚਨ ਹੈ, ਲੋੜੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ, ਹੰਢੇ ਉੱਨ ਕਤਾਂ ਦਾ ਪੈਦਾ ਲੋੜੇ ਪੱਟ। ਬੀਜੇ ਤਾਂ ਕਿੱਕਰਾਂ ਦੇ ਬੀਜ, ਤੇ ਚਾਹੇ ਮੈਨੂੰ ਬਜੌਰ ਸ਼ਹਿਰ ਦੀਆਂ ਦਾਖਾਂ ਬੜੀਆਂ ਬੜੀਆਂ ਮੁਨੱਕੇ ਜੇ ਪ੍ਰਾਪਤ ਹੋਣ, ਇਹ ਗੱਲਾਂ ਕਿਵੇਂ ਹੋ ਸਕਦੀਆਂ? ਇਸੇ ਪ੍ਰਕਾਰ ਸਾਧ ਸੰਗਤ ਜੀ, ਲੋੜੇ ਦਾਖ ਬਜੌਰੀਆਂ, ਬਜੌਰ ਦੀ ਨਹੀਂ, ਬਕੁੰਠ ਦੀਆਂ ਦਾਖਾਂ ਦੀ ਨਹੀਂ, ਮੁਕਤੀਆਂ ਭਾਲਦਾ। ਸ਼ਲੋਕ ਸਮੀਪ ਸਰੂਪ ਸੁਜੇ ਨੂੰ ਮੈਨੂੰ ਮੁਕਤੀਆਂ ਮਿਲ ਜਾਣ। ਇਹ ਕਿੱਕਰ ਪਾਪਾਂ ਰੂਪੀ ਬੀਜ ਬੀਜਦਾ, ਐਸਾ ਜੱਟ ਜੜ ਹੈ ਇਹ। ਤੇ ਹੰਢੇ ਉੱਨ ਕਤਾਇਂਦਾ, ਸਕਾਮ ਕਰਮਾਂ ਰੂਪੀ ਉੱਨ ਕਰਦਾ ਫਿਰਦਾ ਹੈ। ਪੈਦਾ ਲੋੜੇ ਪੱਟ ਪੱਟ ਗਿਆਨਵਾਨ ਹੋ ਕੇ ਬ੍ਰਹਮ ਗਿਆਨ ਦੇ ਬਸਤਰ, ਪ੍ਰੇਮ ਦੇ ਬਸਤਰ ਪਹਿਨਣਾ ਚਾਹੁੰਦਾ ਹੈ। ਇਹ ਕਿਵੇਂ ਹੋ ਸਕਣ? ਨਹੀਂ ਹੋ ਸਕਦੇ।
ਜੈਸਾ ਬੀਜਹਿ ਤੈਸਾ ਖਾਸਾ।
ਜੋ ਜੀ ਹੋਏ ਸੋ ਉਗਵੈ ਮੋਹ ਕਾ ਕਹਿਆ ਵਾਓ, ਬੀਜੇ ਵਿਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਉ। ਜਿਹੜਾ ਭਾਈ ਬਿਓ ਬੀਜੇ ਤੇ ਮੰਗੇ ਮੈਨੂੰ ਅੰਮ੍ਰਿਤ ਮਿਲ ਜੇ, ਕਿਵੇਂ ਮਿਲ ਸਕਦਾ? ਪੀਵੇ ਹਰ ਵਕਤ ਤਮਾਕੂ, ਹਰ ਵਕਤ ਭੈੜੇ ਕੰਮ ਕਰੇ, ਚੋਰੀ ਯਾਰੀ ਠੱਗੀ ਕਰੇ, ਫੇਰ ਕਹੇ ਮੈਂ ਮੁਕਤ ਹੋ ਜਾਏ, ਗੱਲਾਂ ਨਹੀਂ ਹੋ ਸਕਦੀਆਂ। ਇਹ ਜਿਹੜੀ ਦਿਲ ਚ ਆ ਉਹ ਹੀ ਪ੍ਰਗਟ ਹੋ ਜਾਣੀ ਹੈ, ਮੂੰਹੋਂ ਕਿਹਾ ਵਿਅਰਥ ਹੀ ਹੈ। ਜਿਹੜਾ ਜੀਵਨ ਹੈ ਉਹ ਜਿਹਾ ਹੀ ਭਾਈ ਰਹਿਣੇ ਦੁਨੀਆ ਦੇ ਅੰਦਰ। ਤਾਂ
ਜੈਸਾ ਬੀਜਹਿ ਤੈਸਾ ਖਾਸਾ।
ਜਿਹਾ ਜਿਹਾ ਜੀਵ ਬੀਜ ਕਰਮ ਕਰੇਗਾ, ਉਸ ਨੂੰ ਉਸ ਫਲ ਨੂੰ ਖਾਣਾ ਪਏ, ਭੋਗਣਾ ਪਵੇਗਾ।
ਦੇਖ ਦਰਸ ਮਨ ਭਇਆ ਵਿਗਾਸਾ।
ਜਿਹੜੇ ਗੁਰਮੁਖ ਹੋਣਗੇ, ਉਹਨਾਂ ਨੂੰ ਮਹਾਰਾਜ ਸਾਹਿਬ ਸਤਿਗੁਰਾਂ ਦੇ ਦਰਸ਼ਨ ਵੇਖ ਕਰਕੇ ਮਨ ਖੜਾਵ ਵਿੱਚ ਆ ਗਏ ਹੈ, ਖੜਾਵ ਵਿੱਚ ਆ ਗਿਆ ਹੈ ਮਨ।
ਸਭ ਨਦਰੀ ਆਇਆ ਬ੍ਰਹਮ ਪ੍ਰਗਾਸਾ।
ਇਹ ਸਤਿਗੁਰਾਂ ਦੇ ਦਰਸ਼ਨ ਦਾ ਫਲ ਹੈ। ਜਿਵੇਂ ਸੀਸੇ 'ਚ ਮੂੰਹ ਵੇਖੀਏ ਤੇ ਸਾਰੇ ਸੀਸ ਮਹਿਲ 'ਚ ਆਪਦੇ ਮੂੰਹ ਹੀ ਦਿਸਦੇ ਹੈ, ਐ ਸਤਿਗੁਰੂ ਸੀਸ ਮਹਿਲ ਦੀ ਨਿਆਈ ਹੈ। ਜਿਹੜਾ ਗੁਰੂ ਸਾਹਿਬ ਦੇ ਦਰਸ਼ਨ ਕਰਦਾ ਹੈ, ਮਨ ਉਹਦਾ ਖੜਾਅ 'ਚ ਆ ਜਾਂਦਾ ਹੈ, ਸਾਰਿਆਂ 'ਚ ਵਾਹਿਗੁਰੂ ਦਾ ਪ੍ਰਕਾਸ਼, ਬ੍ਰਹਮ ਦਾ ਹੀ ਪ੍ਰਕਾਸ਼ ਨਿਗਾਹ 'ਚ ਆ ਜਾਂਦਾ ਹੈ। ਸੀਸ ਮਹਿਲ 'ਚ ਆਪਣਾ ਚਿਹਰਾ ਵੇਖਣ ਵਾਂਗੂ ਵਾਹਿਗੁਰੂ ਦੀ ਨਜ਼ਰ 'ਚ ਆ ਜਾਂਦਾ ਹੈ। ਇਹ ਗੁਰੂ ਸਾਹਿਬ ਦੇ ਦਰਸ਼ਨ ਸੀਸੇ ਦੀ ਨਿਆਈ ਹੈ ਮੁੱਖ।
ਜਨ ਨਾਨਕ ਕੀ ਹਰ ਪੂਰਨ ਆਸਾ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਸਾਡੀ ਹਰੀ ਅਕਾਲ ਪੁਰਖ ਨੇ ਸਾਰੀ ਆਸਾ ਪੂਰੀ ਕਰ ਦਿੱਤੀ ਹੈ। ਹੋਰ ਵੀ ਭਾਈ ਜਿਨ੍ਹਾਂ ਦੀ ਲੋੜ ਹੈ ਆਸਾ ਪੂਰੀ ਕਰਨ ਦੀ, ਮਹਾਰਾਜ ਸਾਹਿਬ ਸਾਰਿਆਂ ਦੀ ਆਸਾ ਪੂਰੀਆਂ ਕਰਨ ਵਾਲਾ ਗੁਰੂ ਸਾਹਿਬ ਜੀ ਕਹਿੰਦੇ ਹਨ।
ਗਉੜੀ ਗੁਆਰੇਰੀ ਮਹੱਲਾ ਪੰਜਵਾ। ਕਈ ਜਨਮ ਭਏ ਕੀਟ ਪਤੰਗਾ।
ਫਿਰ ਸਿੱਖ ਨੇ ਕਿਹਾ ਕਿ ਮਹਾਰਾਜ ਮੇਰੇ ਜਨਮਾਂ ਦਾ ਨਹੀਂ ਪਤਾ ਕਿੰਨੇ ਕੁ ਮੈਂ ਜਨਮ ਧਾਰੇ ਹੈ। ਤਾਂ ਗੁਰੂ ਸਾਹਿਬ ਜੀ ਦੱਸਦੇ ਹਨ,
ਕਈ ਜਨਮ ਭਏ ਕੀਟ ਪਤੰਗਾ।
ਇਹ ਭਾਈ ਕਈ ਜਨਮਾਂ 'ਚ ਕੀੜੇ ਪੈਰਾਂ ਹੇਠਾਂ ਆ ਕੇ ਮਰਨ ਵਾਲੇ ਬਣੇ ਅਤੇ ਕਈਆਂ ਜਨਮਾਂ 'ਚ ਪਤੰਗਾ ਪਰਵਾਨੇ ਬਣ ਬਣ ਕੇ ਦੀਵਿਆਂ ਦੇ ਉੱਤੇ ਸੜਦੇ ਰਹੇ, ਪਤੰਗੇ ਬਣੇ।
ਕਈ ਜਨਮ ਗਜ ਮੀਨ ਕੁਰੰਗਾ।
ਕਈ ਜਨਮ ਹਾਥੀਆਂ ਦੇ ਧਾਰੇ, ਕਈ ਜਨਮ ਮੱਛੀਆਂ ਦੇ ਧਾਰੇ, ਕਈ ਹਰਨਾਂ ਦੇ ਧਾਰੇ। ਜਿਨ੍ਹਾਂ ਲੋਕਾਂ ਨੇ ਪਰਾਇਆ ਪਦਾਰਥ ਖਾ ਖਾ ਕੇ ਫਿਰ ਦਿੱਤਾ ਵੀ ਕਰਜ਼ਾ ਮੁੱਕਰ ਗਏ, ਉਹ ਮੱਛੀਆਂ ਬਣ ਬਣ ਕੇ ਆਪਦਾ ਮਾਸ ਕਟਾ ਕੇ ਖਾਂਦੇ ਆ। ਜਿਹੜੇ ਲੋਕ ਕਿਸੇ ਦਾ ਪਦਾਰਥ ਲੈ ਕੇ ਮੁੱਕਰ ਗਏ ਹਨ, ਉਹ ਹਰਨਾਂ ਦੀ ਜੂਨ ਪੈ ਕੇ ਆਪਦਾ ਮਾਸ ਕਟਾ ਕੇ ਖਾਂਦੇ ਆ। ਇਹ ਧਰਮ ਸ਼ਾਸਤਰ ਦੇ ਅੰਦਰ ਇਹਨਾਂ ਦੇ ਨਿਰਣੇ ਆਉਂਦੇ ਜੂਨਾਂ ਦੇ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਕਹਿੰਦੇ, ਹੇ ਜੀਵ, ਕਈ ਜਨਮ ਹਾਥੀਆਂ ਦੇ ਧਾਰਦਾ ਫਿਰਿਆ, ਮੱਛੀਆਂ ਦੇ ਧਾਰੇ, ਹਰਨਾਂ ਦੇ ਧਾਰਨਾ ਕੀਤੇ।
ਕਈ ਜਨਮ ਪੰਖੀ ਸਰਪ ਹੋਇਓ।
ਕਈ ਜਨਮ ਪੰਛੀ ਬਣ ਬਣ ਕੇ ਉੜਦਾ ਫਿਰਦਾ ਰਿਹਾ, ਸਿੱਧੀਆਂ ਦੇ ਬਲ ਕਰਕੇ ਮਾਣ ਨਾਲ ਭਜਨ ਨਾ ਕੀਤਾ, ਉਹ ਪੰਛੀਆਂ ਦੀ ਜੂਨ ਨੂੰ ਪ੍ਰਾਪਤ ਹੋਏ। ਅੱਗੇ ਕਈ ਜਨਮ
ਕਈ ਜਨਮ ਪੰਖੀ ਸਰਪ ਹੋਇਓ।
ਤੇ ਸੱਪ ਬਣ ਬਣ ਕੇ ਮਾਇਆ ਦੇ ਮੋਹ ਵਿੱਚ ਅੰਤਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਬਲ ਬਲ ਤਰੈ। ਵਾਰ ਵਾਰ ਸੱਪਾਂ ਦੀਆਂ ਜੂਨਾਂ ਮਾਇਆ ਨੂੰ ਚਿੱਤਦਾ ਹੋਇਆ ਮਰ ਗਿਆ, ਉਹ ਸੱਪ ਹੀ ਬਣਦਾ ਰਿਹਾ। ਇਸ ਪ੍ਰਕਾਰ ਸਰਪ
ਹੋਇਓ। ਕਈ ਜਨਮ ਹੈਵਰ ਬ੍ਰਿਖ ਜੋਇਓ। ਕਈ ਜਨਮ ਪੰਖੀ ਸਰਪ ਹੋਇਓ।
ਕਈ ਜਨਮਾਂ 'ਚ ਪੰਛੀ ਬਣਦਾ ਰਿਹਾ, ਕਈਆਂ ਜਨਮਾਂ 'ਚ ਸੱਪ ਬਣ ਬਣ ਕੇ ਫੁਕਾਰੇ ਮਾਰਦਾ ਰਿਹਾ, ਜ਼ਹਿਰ ਚਾੜਦਾ ਰਿਹਾ ਲੋਕਾਂ ਨੂੰ।
ਕਈ ਜਨਮ ਹੈਵਰ ਬ੍ਰਿਖ ਜੋਇਓ।
ਕਈ ਵਾਰੀ ਜਨਮਾਂ 'ਚ ਹੈ ਘੋੜੇ ਵਰਸੇਸ਼ਟ, ਦਰਿਆਈ ਘੋੜੇ ਸਵਾਰੀਆਂ ਕਰਨ ਵਾਲੇ ਬਣਿਆ, ਚੰਗਾ ਨਿਹਾਰੀਆਂ ਖਾਣ ਵਾਲਾ। ਕਈ ਵਾਰੀ ਬਿਰਖ ਨਾਲ ਬੈਲ ਬਣ ਕੇ ਜੋਇਆ ਗਿਆ, ਜੋੜਿਆ ਗਿਆ। ਮਾਝੇ ਦੀ ਬੋਲੀ ਜੋੜਨ ਨੂੰ ਜੋਇਆ ਕਹਿੰਦੇ ਹੈ। ਸੋ ਕਈ ਜਨਮਾਂ ਦੇ ਵਿੱਚ ਬਲਦ ਬਣ ਬਣ ਕੇ ਜੋੜਿਆ ਗਿਆ, ਬਿਰਖ ਜੋਇਓ, ਤੇ ਕਈ ਜਨਮਾਂ 'ਚ ਘੋੜੇ ਬਣ ਕੇ ਸਵਾਰੀਆਂ ਦੇ ਕੰਮ ਆਉਂਦਾ ਰਿਹਾ। ਇਸ ਪ੍ਰਕਾਰ
ਮਿਲ ਜਗਦੀਸ਼ ਮਿਲਨ ਕੀ ਬਰੀਆ।
ਇਹ ਮਨੁੱਖਾ ਜਨਮ ਹੁਣ ਤੈਨੂੰ ਮਿਲਿਆ, ਮਹਾਰਾਜ ਤਰਸ ਕਰਕੇ ਦਿੱਤਾ, ਭਈ ਪ੍ਰਾਪਤ ਮਾਨਸ ਦੇਹੁਰੀਆ, ਗੋਬਿੰਦ ਮਿਲਨ ਕੇ ਤੇਰੀ ਬਰੀਆ, ਮਿਲ ਪਉ ਜਗ ਦੇ ਈਸ਼ਵਰ ਪਰਮੇਸ਼ਰ ਨੂੰ। ਤੈਨੂੰ ਇਹ ਮਿਲਣ ਦੀ ਬਾਰੀ ਦਿੱਤੀ ਹੈ ਮਹਾਰਾਜ ਆਪ ਦੇ।
ਚਿਰੰਕਾਲ ਇਹ ਦੇਹ ਸੰਜਰੀਆ।
ਇਹ ਚਿਰਕਾਲ 84 ਲੱਖ ਜੂਨ ਭੋਗਣ ਤੋਂ ਬਾਅਦ ਇਹ ਤੈਨੂੰ ਇਹ ਦੇਹ ਸੰਜਰੀਆ ਨਾਮ ਪ੍ਰਾਪਤ ਹੋਈ ਹੈ। ਸਾਨੂੰ ਭਲੀ ਪ੍ਰਕਾਰ ਜੜੀ ਹੈ, ਤੇਰੇ ਨਾਲ ਮਿਲੀ ਹੈ ਤੈਨੂੰ ਇਹ ਦੇਹ। ਸੋ ਇਸ ਦੇਹ ਨੂੰ ਐਵੇਂ ਨਾ ਗਵਾਈ, ਫੇਰ ਨਹੀਂ ਤੇਰੇ ਹੱਥ ਆਉਣੀ ਇਹ ਦੇਹ। ਦੇਖ ਲਓ ਪੱਥਰਾਂ ਦੀਆਂ ਜਿਹੜੀਆਂ ਜੂਨਾਂ, ਜੁਗਾਂ ਤੱਕ ਪਾਹਨ ਅਨੇਕ ਯੁੱਗ ਇੱਕ ਠੌਰ ਵਾਸ ਕਰੇ। ਪੱਥਰਾਂ ਦੀ ਜੂਨ ਐਡੀ ਲੰਮੀ ਹੈ, ਅਨੇਕਾਂ ਯੁੱਗਾਂ ਤੱਕ ਇੱਕੇ ਥਾਂ ਪਏ ਰਹਿੰਦੇ ਆ। ਇਸੇ ਪ੍ਰਕਾਰ ਬਿਰਛਾਂ ਦੀਆਂ ਕਈ ਕਈ 500 ਵਰੇ ਵੀ ਬਿਰਛ ਹੁੰਦੇ ਆ। ਇਸ ਪ੍ਰਕਾਰ ਬੜੀਆਂ ਲੰਮੀਆਂ ਜੂਨਾਂ ਹਨਗੀਆਂ। ਇਹ ਤੂੰ ਚਿਰਕਾਲ ਮਗਰੋਂ ਤੈਨੂੰ 84 ਲੱਖ ਜੂਨ ਭੋਗਣ ਤੋਂ ਚੌਹਾਂ ਯੁੱਗਾਂ ਬਾਅਦ ਨਾ ਸਮਝੀ, ਇਹ ਬਹੁਤ ਚਿਰਕਾਲ ਮਗਰੋਂ ਭਾਈ ਇਹ ਤੈਨੂੰ ਦੇਹ ਪ੍ਰਾਪਤ ਹੋਈ ਮਨੁੱਖਾ ਜਨਮ।
ਰਹਾਉ ਕਈ ਜਨਮ ਸੈਲ ਗਿਰ ਕਰਿਆ।
ਕਈ ਜਨਮ ਤੂੰ ਸੈਲ ਪੱਥਰਾਂ ਦੀ ਜੂਨਾਂ 'ਚ ਪਿਆ ਰਿਹਾ ਅਤੇ ਸੈਲ ਗਿਰ ਕਰਿਆ। ਕਈਆਂ ਜਨਮਾਂ ਵਿੱਚ ਖੁਸ਼ਕ ਪੱਥਰ ਪੈਦਾ ਹੋਇਆ, ਕਈਆਂ 'ਚ ਗਿਰ ਪਹਾੜ ਤਰੀ ਵਾਲੇ ਪਹਾੜ ਜਿਹਨਾਂ ਝਰਨੇ ਝਰਦੇ ਐ, ਉਹ ਪਹਾੜ ਬਣਾਇਆ ਜਿਹਨਾਂ 'ਚੋਂ ਪਾਣੀ ਦੇ ਸੋਮੇ ਨਿਕਲਦੇ ਐ। ਇਉਂ ਕਈਆਂ ਜਨਮਾਂ 'ਚ ਖੁਸ਼ਕ ਪੱਥਰ ਬਣਿਆ, ਕਈਆਂ ਜਨਮਾਂ 'ਚ ਗਿਰ ਪਹਾੜਾਂ 'ਚੋਂ ਪਾਣੀ ਡਿੱਗਣ ਵਾਲੇ ਚੋਣ ਵਾਲੇ ਜਿਹੜੇ ਐ ਸੋਮਿਆਂ ਵਾਲੇ ਉਹ ਪਹਾੜ ਬਣਿਆ ਤੂੰ। ਇਸੇ ਪ੍ਰਕਾਰ ਕਈ
ਕਈ ਜਨਮ ਸੈਲ ਗਿਰ ਕਰਿਆ।
ਜਨਮਾਂ 'ਚ ਤੈਨੂੰ ਪਹਾੜੀਆਂ ਹੀ ਬਣਾ ਕੇ ਜਮਾਇਆ ਗਿਆ। ਫਿਰ ਗਿਰ ਪਹਾੜਾਂ ਤੇ ਕਦੇ ਉਤਰ ਗਿਆ, ਕਦੇ ਚੜ੍ਹ ਗਿਆ। ਇਉਂ ਹੀ ਸੌਦਾ ਵੇਚਣ ਵਾਸਤੇ ਕਦੇ ਸ਼ਹਿਰ ਜਾਣ ਵਾਸਤੇ ਪਹਾੜੋਂ ਉਤਰਿਆ, ਕਦੇ ਚੜ੍ਹਿਆ, ਇਉਂ ਸੈਰ ਕਰਦਾ ਰਿਹਾ ਪਹਾੜਾਂ ਦੀ। ਬਹੁਤ ਸਾਰੇ ਪਹਾੜਾਂ ਵਿੱਚ ਕਈ ਵਾਰੀ ਤੂੰ ਸੈਲ ਖੁਸ਼ਕ ਪੱਥਰਾਂ ਦੀਆਂ ਜੂਨਾਂ 'ਚ ਤੇ ਤਰੀ ਵਾਲੇ ਬਿਰਛਾਂ ਦੀਆਂ ਜੂਨਾਂ 'ਚ ਪਾਇਆ ਗਿਆ, ਜੜ੍ਹ ਪੱਥਰਾਂ ਵਿੱਚ।
ਕਈ ਜਨਮ ਗਰਭ ਹਿਰ ਖਰਿਆ।
ਕਈ ਜਨਮਾਂ ਵਿੱਚ ਹੇ ਜੀਵ ਤੂੰ ਮਾਤਾ ਦੇ ਗਰਭ ਵਿੱਚ ਤੂੰ ਗਰਭ ਵਿੱਚੋਂ ਛਾਣੀ ਗਿਆ ਅਤੇ ਕਈ ਵਾਰੀ ਗਰਭ ਤੇਰਾ ਖਾਰੀ ਗਿਆ। ਕਈਆਂ 2 ਮਹੀਨੇ ਦਾ ਗਰਭ ਡਿੱਗ ਪੈਂਦਾ ਹੈ, ਕਈਆਂ ਦਾ 7 ਮਹੀਨੇ ਦਾ ਗਰਭ ਡਿੱਗ ਪੈਂਦਾ। ਇਸ ਪ੍ਰਕਾਰ ਕਈ ਜਨਮਾਂ ਵਿੱਚ ਗਰਭ ਦੇ ਵਿੱਚ ਪੈ ਪੈ ਕੇ ਛਣਦਾ ਰਿਹਾ ਤੇ ਫਿਰ ਨਾਸ ਹੋ ਗਿਆ, ਖਰ ਗਿਆ ਤੇਰਾ ਸਰੀਰ।
ਕਈ ਜਨਮ ਸਾਖ ਕਰ ਉਪਾਇਆ।
ਕਈਆਂ ਜਨਮਾਂ 'ਚ ਤੈਨੂੰ ਆ ਖੇਤੀਆਂ ਜਿਹੜੀਆਂ ਇਹ ਵੀ ਜੂਨ ਹੈ, ਤੈਨੂੰ ਕਈਆਂ ਜਨਮਾਂ ਖੇਤੀਆਂ ਬਣਾ ਕੇ ਤੈਨੂੰ ਪੈਦਾ ਕੀਤਾ ਗਿਆ।
ਲੱਖ 84 ਜੋਨ ਭਰਮਾਇਆ,
ਹੋਰ ਤੈਨੂੰ ਕੀ ਦੱਸੀਏ, ਅੰਡਜ ਖਾਣੀ, ਜੇਰਜ ਖਾਣੀ, ਸੇਤਜ ਖਾਣੀ, ਉਤਭੁਜ ਖਾਣੀ, ਕਈ ਲੱਖ 84,
ਲੱਖ 84 ਜੋਨ ਭਰਮਾਇਆ।
ਇਉਂ 84 ਲੱਖ ਜੂਨਾਂ ਤੈਨੂੰ ਭਰਮਾਇਆ, ਫੇਰਿਆ, ਤੂੰ ਫਿਰਦਾ ਆਇਆ ਹੈ।
ਸਾਧ ਸੰਗ ਭਇਓ ਜਨਮ ਪਰਾਪਤ,
ਅਗਲੀ ਤੁਕ ਵੀ ਨਾਲ ਪੜੋ।
ਕਰ ਸੇਵਾ ਭਜ ਹਰ ਹਰ ਗੁਰਮਤਿ।
ਆਪ ਕਹਿੰਦੇ ਨੇ ਭਇਓ ਜਨਮ ਪ੍ਰਾਪਤ, ਤੈਨੂੰ ਇਹ ਮਨੁੱਖਾ ਜਨਮ ਪ੍ਰਾਪਤ ਹੋਇਆ। ਸਾਧ ਸੰਗ ਕਰ ਸੇਵਾ, ਸਾਧ ਸੰਗਤ ਦੀ ਸੇਵਾ ਕਰ ਤੇ ਭਜ ਹਰ ਹਰ ਗੁਰਮਤਿ, ਗੁਰਮਤਿ ਦੁਆਰਾ ਹਰੀ ਦਾ ਭਜਨ ਕਰ, ਤੇਰੇ ਪਾਪਾਂ ਨੂੰ ਹਰ ਦੇਵੇ। ਪਰਮੇਸ਼ਰ ਦਾ ਭਜਨ ਕਰ, ਸਾਧ ਸੰਗਤ ਦੀ ਸੇਵਾ ਕਰ, ਇਹ ਤੈਨੂੰ ਮਨੁੱਖਾ ਜਨਮ ਪ੍ਰਾਪਤ ਹੋਇਆ। ਇਉਂ ਗੁਰਮਤਿ ਨੂੰ ਧਾਰ ਕਰਕੇ ਮੁਕਤ ਹੋ ਜਾ। ਸਾਧ ਸੰਗਤ ਨੂੰ ਕਰਨਾ ਕਰ, ਤੈਨੂੰ ਮਨੁੱਖਾ ਜਨਮ ਪ੍ਰਾਪਤ ਪਿਆ ਹੈ। ਸੇਵਾ ਕਰ ਸੰਗਤ ਦੀ ਮਿਲ ਕੇ ਤੇ ਨਾਮ ਪਰਮੇਸ਼ਰ ਦਾ Simran ਕਰ ਗੁਰਮਤਿ ਦੁਆਰਾ।
ਤਿਆਗ ਮਾਨ ਝੂਠ ਅਭਿਮਾਨ,
ਮਾਣ ਨਾ ਕਰਿਆ ਕਰ, ਮੇਰੇ ਵਰਗਾ ਕੋਈ ਸੋਹਣਾ ਨਹੀਂ, ਮੇਰੇ ਵਰਗਾ ਕੋਈ ਸਿਆਣਾ ਨਹੀਂ, ਮੇਰੇ ਜੈਸਾ ਕੋਈ ਵਿਦਵਾਨ ਨਹੀਂ, ਇਹ ਮਾਣ ਨਾ ਕਰਿਆ ਕਰ। ਤਿਆਗ
ਤਿਆਗ ਮਾਨ ਝੂਠ ਅਭਿਮਾਨ।
ਮਾਣ ਨਾ ਕਰਿਆ ਕਰ, ਝੂਠ ਬੋਲਣਾ ਛੱਡ ਦੇ। ਝੂਠ ਜਿਹੜਾ ਬੋਲਣਾ, ਝੂਠ ਵਰਗਾ ਹੋਰ ਕੋਈ ਪਾਪ ਨਹੀਂ ਹੈ। ਸੋ ਇਸ ਕਰਕੇ ਝੂਠ ਛੱਡ ਦੇ। ਤੇ ਉਹ ਮਾਨ ਹੰਕਾਰ ਜਿਹੜਾ ਦਿਲ 'ਚ ਮੰਨੀ ਬੈਠਾ ਵੀ ਮੇਰੇ ਵਰਗਾ ਕੌਣ ਹੈ ਦੁਨੀਆ 'ਚ ਹੋ ਸਕਦਾ, ਜਿਹਾ ਜਿਹਾ ਮੈਂ ਬ੍ਰਹਮਣ ਪੈਦਾ ਕੀਤਾ ਹੋਰ ਕੋਈ ਪੈਦਾ ਹੀ ਨਹੀਂ ਕੀਤਾ ਉਸ ਨੇ। ਕਿਉਂ ਦਿਲ 'ਚ ਹੰਕਾਰ ਮੰਨਣਾ ਜਿਹੜਾ ਆਪਣੇ ਗੁਣਾਂ ਦਾ, ਤੇ ਮਾਣ ਸਤਿਕਾਰ ਦੀ ਇੱਛਾ ਰੱਖਣੀ ਮੇਰੇ ਲੋਕ ਸਤਿਕਾਰ ਕਰਨ, ਤੇ ਝੂਠ ਬੋਲਣਾ, ਇਹ ਸਭ ਛੱਡ ਦੇ।
ਜੀਵਤ ਮਰਹਿ ਦਰਗਹਿ ਪਰਵਾਨ,
ਜੇ ਜੀਵਤ ਭਾਵ ਤੋਂ ਮਰ ਜਾਵੇਂ, ਕਹਿੰਦਾ ਮੈਂ ਆਪਦੀ ਜ਼ਮੀਰ ਵੇਚ ਦਿਆਂ, ਮੈਂ ਜਿਉਂਦਾ ਹੀ ਮਰ ਜਾ, ਇਹੋ ਹੀ ਗੱਲ ਔਖੀ ਹੈ ਵੀ ਜੀਵਤ ਭਾਵ ਤੋਂ ਮਰਨਾ। ਕੋਈ ਬੁਰਾ ਕਹੋ ਭਾਵੇਂ ਭਲਾ ਕਹੋ, ਜੇ ਜੀਵਤ ਭਾਵ ਤੋਂ ਮਰ ਜਾਵੇਂ ਨੇਕੀ ਖੜਦਾ ਹੋਇਆ, ਫੇਰ ਵਾਹਿਗੁਰੂ ਦਰਗਾਹ 'ਚ ਤੂੰ ਪ੍ਰਮਾਣਿਕ ਹੋ ਜਾਏਗਾ।
ਜੋ ਕਿਛ ਹੋਆ ਸੋ ਤੁਝ ਤੇ ਹੋਗ,
ਇਉਂ ਜਾਣ ਵਾਹਿਗੁਰੂ ਦੇ ਸਨਮੁਖ ਚਿੱਤ ਨੂੰ ਕਰ। ਹੇ ਪਰਮੇਸ਼ਰ, ਜੋ ਜਿੰਨਾ ਸਾਰਾ ਸੰਸਾਰ ਕੁਝ ਹੋਇਆ ਇਹ ਆਪ ਤੋਂ ਹੀ ਪੈਦਾ ਹੋਇਆ ਹੈ।
ਅਵਰ ਨਾ ਦੂਜਾ ਕਰਨੈ ਜੋਗ,
ਅੱਗੇ ਨੂੰ ਜੋ ਹੋਵੇਗਾ ਆਪ ਦੀ ਵੱਲੋਂ ਹੀ ਹੋਵੇਗਾ, ਅਵਰ ਸਥਾਨ 'ਚ ਦੂਜਾ ਕੋਈ ਕਰਨ ਦੇ ਲਾਇਕ ਨਹੀਂ ਹੈ ਮਹਾਰਾਜ।
ਤਾਂ ਮਿਲੀਐ ਜਾਂ ਲਹਿ ਮਿਲਾਏ।
ਫਿਰ ਮਹਾਰਾਜ ਤੇਰੇ ਨਾਲ ਤਾਂ ਮਿਲ ਸਕੀਦਾ ਜੇ ਆਪ ਕਿਰਪਾ ਕਰਕੇ ਸਤਿਗੁਰਾਂ ਦੀ ਸ਼ਰਨ ਚ ਪਾ ਕੇ, ਸੰਗਤ ਨਾਲ ਮੇਲ ਕਰਕੇ, ਜੀਵਨ ਚੰਗਾ ਬਣਵਾ ਕੇ, ਵਿਕਾਰਾਂ ਤੋਂ ਛੁਡਾ ਕੇ ਮੇਲ ਲਵੇ।
ਕਹੋ ਨਾਨਕ ਹਰ ਹਰ ਗੁਣ ਗਾਏ।
ਸਤਿਗੁਰੂ ਜੀ ਕਹਿੰਦੇ ਨੇ ਮਹਾਰਾਜ ਕਿਵੇਂ ਮਿਲੀਦਾ? ਮਹਾਰਾਜ ਕਹਿੰਦੇ ਹਰ ਹਰ ਪਰਮੇਸ਼ਰ ਦੇ ਗੁਣਾਂ ਨੂੰ ਗਾਓ ਭਾਈ, ਫਿਰ ਮਹਾਰਾਜ ਸਾਹਿਬ ਇਸ ਪ੍ਰਕਾਰ ਮੇਲ ਲੈਂਦਾ ਤੇ ਉਹ ਵਾਹਿਗੁਰੂ ਨਾਲ ਮਿਲਿਆ ਜਾਂਦਾ ਹੈ।
ਗਉੜੀ ਗੁਆਰੇਰੀ ਮਹੱਲਾ ਪੰਜਵਾ। ਕਰਮ ਭੂਮ ਮਹਿ ਬੋਅਹੁ ਨਾਮ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਹ ਕਰਮਾਂ ਦੀ ਧਰਤੀ ਹੈ, ਭਾਰਤ ਵਰਸ਼ ਦੀ ਜਿਹੜੀ ਧਰਤੀ ਹੈ। ਹੋਰਨਾਂ ਦੇਸ਼ਾਂ ਵਿੱਚ, ਹੋਰਨਾਂ ਮੁਲਕਾਂ 'ਚ ਲੋਕ ਭੋਗਣ ਤੋਂ ਬਿਨਾਂ, ਐਸ਼ ਤੋਂ ਬਿਨਾਂ, ਹੋਰ ਮਾਇਆ ਖੱਟਣ ਤੋਂ ਬਿਨਾਂ ਕੁਝ ਨਹੀਂ ਜਾਣਦੇ। ਇਹ ਹੈ ਕਰਮਾਂ ਦੀ ਧਰਤੀ ਮਿਲੀ ਹੋਈ ਭਾਰਤ ਵਰਸ਼ ਵਿੱਚ ਸਤਸੰਗਤ ਹੈ, ਇਹਦੇ ਵਿੱਚ ਪਰਮੇਸ਼ਰ ਦਾ ਗਿਆਨ ਹੈ, ਇਸ ਵਿੱਚ ਭਾਵ ਭਗਤੀ ਹੈ, ਸਰਧਾ ਹੈ, ਭਾਵਨਾ ਹੈ ਤੇ ਪਾਪ ਪੁੰਨ ਦਾ ਗਿਆਨ ਹੈ। ਇਸ ਕਰਕੇ ਭਾਰਤ ਵਰਸ਼ ਕਰਮਾਂ ਦੀ ਧਰਤੀ ਹੈ। ਇਹਦੇ ਵਿੱਚ ਜੰਮੇ ਹੋ, ਤੁਹਾਨੂੰ ਜਨਮ ਦਿੱਤਾ ਮਹਾਰਾਜ ਨੇ। ਜੇ ਹੋਰਨਾਂ ਜੂਨਾਂ ਕਿਸੇ ਮੁਲਕਾਂ 'ਚ ਜਾਂਦੇ ਉੱਥੇ ਤੁਸੀਂ ਐਸ਼ ਤੋਂ ਬਿਨਾਂ ਕਰਨਾ ਹੀ ਕੁਛ ਨਹੀਂ ਸੀ। ਇਹ ਕਰਮਾਂ ਦੀ ਧਰਤੀ ਭਾਰਤ ਖੰਡ ਮਿਲਿਆ ਤੁਹਾਨੂੰ ਪੂਰਬਲੇ ਪੁੰਨਾਂ ਦੇ ਪ੍ਰਤਾਪ ਕਰਕੇ। ਇਹਦੇ 'ਚ ਹੁਣ ਭਾਈ ਨਾਮ ਦਾ ਬੀਜ ਬੀਜੋ। ਐਵੇਂ ਕਰਮਾਂ ਦੀ ਭੂਮੀ ਧਰਤੀ ਹੈ ਮਨੁੱਖਾਂ ਦੇ। ਇਹ ਕਰਮਾਂ ਕਰਕੇ ਸਾਨੂੰ ਮਨੁੱਖਾਂ ਦੇਹ ਪ੍ਰਾਪਤ ਹੋਈ ਹੈ। ਚੰਗੇ ਕਰਮ ਕੀਤੇ ਸੀ। ਭਾਈ ਗੁਰਦਾਸ ਸਾਹਿਬ ਨੇ ਲਿਖਿਆ ਹੈ, ਸਤਯੁਗ ਦੇ ਵਿੱਚ ਲੱਖ ਵਰਿਆਂ ਦੀ ਆਰ ਦੇ ਕੋਠੇ ਕੋਟਨ ਮੰਦਰ ਸਾਜੇ, ਕਰਮ ਤਪੱਸਿਆ ਬਣ ਵਿਖੇ ਭਗਤ ਗੁਜ਼ਾਰਨ ਪਿੰਨੀ ਸਾਗੇ। ਕਿਉਂ ਅੱਗੇ ਜਾ ਕੇ ਕਹਿੰਦੇ ਆ, ਪਾਇਆ ਮਾਨਸ ਦੇਹ ਨੂੰ ਪਿਛਲੀ ਜੁਗੀ ਜੋ ਕਰੀ ਕਮਾਈ। ਪਿਛਲੇ ਯੁੱਗਾਂ ਦਾ ਤਪ ਕੀਤਾ ਸੀ, ਜਗ ਕੀਤਾ ਸੀ, ਉਹਦੇ ਕਰਕੇ ਕਲਯੁਗ ਦੇ ਵਿੱਚ ਮਨੁੱਖਾਂ ਦੇਹ ਆਪਾਂ ਨੂੰ ਮਿਲੀ ਹੈ। ਚੌਹਾਂ ਯੁੱਗਾਂ 'ਚ ਫਿਰਤ ਫਿਰਤ ਬਹੁਤ ਵਿਵਹਾਰਿਓ ਮਾਨਸ ਦੇਹ ਲਈ, ਉਹ ਪੁੰਨਾਂ ਦਾ ਫਲ ਮਨੁੱਖਾਂ ਦੇਹ ਹੀ ਮਿਲੀ ਹੈ। ਇਸ ਮਨੁੱਖਾਂ ਦੇਹ ਨੂੰ ਪਾ ਕੇ ਹੁਣ
ਕਰਮ ਭੂਮ ਮਹਿ ਬੋਅਹੁ ਨਾਮ।
ਇਹ ਕਰਮਾਂ ਦੀ ਧਰਤੀ ਸਮਝ ਲੈ, ਇਹਦੇ ਵਿੱਚ ਕਰਮ ਧਰਤੀ ਸੀ ਜੁਗੰਤ ਜੋ ਬੋਵੈ ਸੋ ਖਾਤ। ਇਹਦੇ ਵਿੱਚ ਪਰਮੇਸ਼ਰ ਦੇ ਨਾਮ ਨੂੰ ਬੋਆਓ, ਬੀਜਣਾ ਕਰੋ ਹੇ ਭਾਈ।
ਪੂਰਨ ਹੋਏ ਤੁਮਾਰਾ ਕਾਮ।
ਜਿਹੜਾ ਤੂੰ ਕੋਈ ਕੰਮ ਪੂਰਾ ਕਰਿਆ ਚਾਹੁੰਦਾ, ਧਰਮ, ਅਰਥ, ਕਾਮ, ਮੋਖ, ਸਭ ਤੇਰਾ ਕਾਰਜ ਪੂਰਾ ਹੋ ਜਾਏਗਾ।
ਫਲ ਪਾਵ ਹੈ ਮਿਟੈ ਜਮ ਤਰਾਸ।
ਜੋ ਗਿਆਨ ਰੂਪੀ ਫਲ ਵੀ ਪਾ ਲਵੇਂਗਾ, ਬ੍ਰਹਮ ਗਿਆਨ ਰੂਪੀ ਸੁਖ ਰੂਪੀ ਫਲ ਵੀ ਪਾ ਲਏਗਾ, ਜਮਾਂ ਦਾ ਡਰ ਵੀ ਤੇਰਾ ਮਿਟ ਜਾਏਗਾ।
ਨਿਤ ਗਾਵ ਹੈ ਹਰ ਹਰ ਗੁਣ ਜਾਸ।
ਜੇ ਕਰਕੇ ਜਿਹੜੇ ਹਰ ਹਰ ਦੇ ਗੁਣ ਨੂੰ ਗਾਉਂਦੇ ਆ ਨਾ ਸੰਗਤ, ਉਹਨਾਂ ਦੇ ਨਾਲ ਮਿਲ ਕੇ ਤੂੰ ਵੀ ਜਸ ਨੂੰ ਗਾਵੇਂ ਜੀ ਪਰਮੇਸ਼ਰ ਦੇ ਨੂੰ। ਨਿਤਾ ਪ੍ਰਤੀ ਗੁਣ ਗਾਉਂਦੀ ਹੈ ਸੰਗਤ, ਉਹਨਾਂ ਨਾਲ ਮਿਲ ਕੇ ਹਰ ਹਰ ਪਰਮੇਸ਼ਰ ਦਾ ਜਸ ਗਾਉਣਾ ਕਰ ਤੂੰ ਵੀ। ਜਿੱਥੇ ਜਿੱਥੇ ਸੰਗਤ ਨਿਤ ਮਹਾਰਾਜ ਦੇ ਜਸ ਨੂੰ ਗਾਉਂਦੀ ਹੈ, ਹਰ ਹਰ ਗੁਣ ਜਿੱਥੇ ਸੰਗਤ ਵਿੱਚ ਹਨ, ਉਹਨਾਂ ਨਾਲ ਮਿਲ ਕੇ ਤੂੰ ਵੀ ਨਿਤਾ ਪ੍ਰਤੀ ਗਾਉਣਾ ਕਰ, ਫਿਰ ਤੇਰਾ ਜਮ ਦਾ ਡਰ ਵੀ ਮਿਟ ਜਾਏਗਾ, ਫਲ ਵੀ ਪਾ ਲਏਗਾ ਜੋ ਚਾਹੇਗਾ।
ਹਰ ਹਰ ਨਾਮ ਅੰਤਰ ਉਰ ਧਾਰ।
ਇਹ ਪਿਆਰਿਆ, ਸੰਗਤ ਦੇ ਪ੍ਰਤਾਪ ਕਰਕੇ ਪਰਮੇਸ਼ਰ ਦਾ ਨਾਮ ਜੋ ਹਰੇਕ ਪਾਪਾਂ ਨੂੰ ਹਰਨ ਵਾਲਾ ਹੈ, ਉਹਨੂੰ ਹਿਰਦੇ ਦੇ ਔਰ ਅੰਦਰ ਧਾਰਨਾ ਕਰ।
ਸ਼ੀਘਰ ਕਾਰਜ ਲਿਹੋ ਸਵਾਰ।
ਇਹ ਤੈਨੂੰ ਬੜਾ ਮਨੁੱਖਾ ਜਨਮ ਛੇਤੀ ਪ੍ਰਾਪਤ ਹੋਇਆ ਹੈ, ਇਸ ਮਨੁੱਖਾ ਜਨਮ ਛੇਤੀ ਕਾਰਜ ਸਵਾਰ ਲੈ ਆਪਦਾ। ਜਿੰਨਾ ਚਿਰ ਮੌਤ ਦਾ ਸਮਾਂ ਨਹੀਂ ਆਇਆ, ਪਹਿਲਾਂ ਪਹਿਲਾਂ ਹੀ ਆਪਦਾ ਮੁਕਤੀ ਹੋਣ ਦਾ ਕਾਰਜ ਸਵਾਰ ਲੈ।
ਰਹਾਉ। ਆਪਣੇ ਪ੍ਰਭ ਸਿਉ ਹੋ ਸਾਵਧਾਨ,
ਹੇ ਭਾਈ, ਆਪਣਾ ਤਾਂ ਪ੍ਰਭੂ ਅਕਾਲ ਪੁਰਖ ਹੋਇ ਰਾਖਾ, ਉਸ ਦੇ ਨਾਲ ਸਾਵਧਾਨ ਹੋ ਕੇ, ਜਿਵੇਂ ਨੌਕਰ ਨੂੰ ਇਹ ਚਾਹੀਦਾ ਹੈ ਕਿ ਆਪਣੇ ਮਾਲਕ ਦੇ ਸਨਮੁਖ ਹੋ ਕੇ ਸਾਵਧਾਨ ਹੋ ਕੇ ਆਲਸ ਛੱਡ ਕੇ ਜੁੜੇ, ਇਉਂ ਆਪਣੇ ਵਾਹਿਗੁਰੂ ਦੇ ਨਾਲ ਸਾਵਧਾਨ ਹੋ ਕੇ ਇਕਾਗਰ ਚਿੱਤ ਕਰਕੇ ਜੁੜਿਆ ਰਹੋ।
ਤਾਂ ਤੂੰ ਦਰਗਹਿ ਪਾਵਹਿ ਮਾਨ।
ਫੇਰ ਪਿਆਰਿਆ ਤੂੰ ਦਰਗਾਹ ਵਿੱਚ, ਮਹਾਰਾਜ ਦੀ ਦਰਗਾਹ 'ਚ ਆਦਰ ਪਾਵੇਂਗਾ, ਸਤਿਕਾਰ ਪਾਵੇਂਗਾ ਫਿਰ ਮਹਾਰਾਜ ਘਰ ਵਿੱਚ।
ਉਕਤ ਸਿਆਣਪ ਸਗਲੀ ਤਿਆਗ,
ਜਿਹੜੀ ਤੈਨੂੰ ਆਦਤ ਹੈ ਨਾ, ਉਹ ਚਤਰਾਈ ਦੀਆਂ ਗੱਲਾਂ ਕਰਨੀਆਂ ਤੇ ਬੁੱਧੀ ਦੀਆਂ ਸਿਆਣਪਾਂ, ਇਹ ਸਾਰੀਆਂ ਛੱਡ ਦੇ।
ਸੰਤ ਜਨਾਂ ਕੀ ਚਰਨੀ ਲਾਗ।
ਜਿਹੜੇ ਸੰਤ ਭਗਤ ਮਹਾਰਾਜ ਲਿਵ ਲਾਉਣ ਵਾਲੇ ਆ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਉਹਨਾਂ ਪਿਆਰਿਆਂ ਦੇ ਚਰਨਾਂ ਦੇ ਨਾਲ ਲੱਗਣਾ ਕਰ।
ਸਰਬ ਜੀਅ ਹੈ ਜਾ ਕੈ ਹਾਥ,
ਜਿਸ ਵਾਹਿਗੁਰੂ ਦੇ ਹੱਥ ਸਾਰੇ ਜੀ ਜੰਤ ਹਨ ਜਿੰਨੇ,
ਕਦੇ ਨਾ ਵਿਛੜੈ ਸਭ ਕੈ ਸਾਥ।
ਉਹ ਕਦੇ ਵੀ ਵਾਹਿਗੁਰੂ ਵਿਛੜਦਾ ਨਹੀਂ, ਸਾਰਿਆਂ ਦੇ ਸੰਗੀ ਰਹਿੰਦਾ ਹੈ ਹਰ ਵਕਤ।
ਉਪਾਵ ਛੋੜ ਗਹੁ ਤਿਸ ਕੀ ਓਟ,
ਹੋਰ ਸਾਰੇ ਯਤਨ ਪੁਰਖ ਛੱਡ ਦੇ, ਉਸ ਵਾਹਿਗੁਰੂ ਦੀ ਓਟ ਗ੍ਰਹਿਣ ਕਰ, ਟੇਕ ਗ੍ਰਹਿਣ ਕਰ।
ਨਿਮਖ ਮਾਹਿ ਹੋਵੈ ਤੇਰੀ ਛੋਟ।
ਫੇਰ ਤੂੰ ਕੀ ਪੁੱਛਦਾ, ਅੱਖ ਦੇ ਖੋਲਣ ਵਿੱਚੋਂ ਵਿੱਚ ਤੇਰਾ ਛੁਟਕਾਰਾ ਹੋ ਜਾਏਗਾ, ਮੁਕਤ ਹੋ ਜਾਏਗਾ। ਅੱਖ ਦੇ ਮੀਚਣ ਤੇ ਖੋਲਣ ਵਿੱਚ ਹੀ ਐਡੀ ਛੇਤੀ ਮੁਕਤ ਹੋ ਜਾਏਗਾ। ਇੱਕ ਚਿੱਤ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ।
ਸਦਾ ਨਿਕਟ ਕਰ ਤਿਸ ਨੂੰ ਜਾਣ,
ਉਸ ਵਾਹਿਗੁਰੂ ਨੂੰ ਦੂਰ ਨਾ ਸਮਝਿਆ ਕਰ, ਸਦਾ ਹਰ ਵਕਤ ਨਿਕਟਵਰਤੀ ਜਾਣਿਆ ਕਰ।
ਪ੍ਰਭ ਕੀ ਆਗਿਆ ਸਤ ਕਰ ਮਾਨ।
ਤੇ ਵਾਹਿਗੁਰੂ ਦਾ ਜਿਹੜਾ ਭਾਣਾ ਰਜਾ ਨੂੰ ਸੱਚਾ ਕਰਕੇ ਮੰਨਿਆ ਕਰ, ਆਪਣੀ ਮਰਜ਼ੀ ਦੇ ਨਾਲ ਨਾ ਮਹਾਰਾਜ ਨੂੰ ਚਾਹ ਕਰਕੇ ਜੋ ਮੈਂ ਚਾਹੁੰਦਾ ਉਹ ਮੈਨੂੰ ਦੇਵੇ।
ਗੁਰ ਕੈ ਬਚਨ ਮਿਟਾਵਹੁ ਆਪ,
ਸਤਿਗੁਰਾਂ ਦੇ ਬਚਨਾਂ ਦੀ ਕਮਾਈ ਕਰਕੇ ਜਿਹੜਾ ਤੇਰੇ ਅੰਦਰ ਆਪਾ ਭਾਵ ਫੁਰਦਾ ਹੰਕਾਰ ਨਾਲ, ਇਹਨੂੰ ਮੇਟ ਲੈ।
ਹਰ ਹਰ ਨਾਮ ਨਾਨਕ ਜਪ ਜਾਪ।
ਸਤਿਗੁਰੂ ਨਾਨਕ ਦੇਵ ਜੀ ਮੇਰਾ ਮਿਟਦਾ ਨਹੀਂ ਆਪਾ ਭਾਵ। ਗੁਰਾਂ ਦੇ ਬਚਨ ਕੀ ਹੈ? ਮਹਾਰਾਜ ਕਹਿੰਦੇ ਨਾਮ, ਹਰ ਹਰ ਪਰਮੇਸ਼ਰ ਦੇ ਨਾਮ ਦੇ ਜਾਪ ਨੂੰ ਜਪਣਾ ਕਰ ਸਤਿਗੁਰੂ ਜੀ ਕਹਿੰਦੇ ਹਨ।